ਅ, ਮੈਂ ਤੇ ਡੀਐਸਪੀ ਸਾਹਿਬ ਸਾਡੇ ਨੰਗਲ ਦੇ, ਅਸੀਂ ਇਕੱਠੇ ਜਿਹੜੀ ਬ੍ਰੀਚ ਸਾਈਟਸ ਨੇ ਅੱਜ ਉਹਨਾਂ ਦਾ ਸਾਂਝੇ ਤੌਰ ਤੇ ਦੌਰਾ ਕਰ ਰਹੇ ਹਾਂ। ਮੈਂ ਤੁਹਾਡੇ ਸਾਰਿਆਂ ਦੇ ਧਿਆਨ ਵਿੱਚ ਲੈ ਕੇ ਆਉਣਾ ਚਾਹੁੰਦਾ ਕਿ ਜਿਹੜਾ ਇਸ ਟਾਈਮ ਡਿਸਚਾਰਜ ਵੋਲਿਊਮ ਆ, ਉਹ ਤਰਤਾਲੀ ਹਜ਼ਾਰ ਅੱਠ ਸੌ ਕਿਊਸੈਕ ਹੀ ਹੈ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਬਹੁਤ ਘੱਟ ਹੈ। ਤਰਤਾਲੀ ਹਜ਼ਾਰ ਅੱਠ ਸੌ ਕਿਊਸੈਕ ਚੋਂ ਬਾਰਾਂ ਹਜ਼ਾਰ ਇੱਕ ਸੌ ਪੰਜਾਹ ਕਿਊਸੈਕ ਅ, ਆਪਣਾ ਨੰਗਲ ਹਾਈਡਲ ਚੈਨਲ ਵਿੱਚ ਛੱਡਿਆ ਜਾ ਰਿਹਾ ਤੇ ਦਸ ਹਜ਼ਾਰ ਪੰਜ ਸੌ ਕਿਊਸੈਕ ਤਕਰੀਬਨ ਅਨੰਦਪੁਰ ਸਾਹਿਬ ਹਾਈਡਲ ਚੈਨਲ 'ਚ ਛੱਡਿਆ ਜਾ ਰਿਹਾ। ਸਿਰਫ ਅਤੇ ਸਿਰਫ ਇੱਕੀ ਹਜ਼ਾਰ ਕਿਊਸੈਕ ਜਿਹੜਾ ਹੈਗਾ ਉਹ ਸਤਲੁਜ ਦਰਿਆ ਵਿੱਚ ਜਾ ਰਿਹਾ।
ਜੈ ਹਿੰਦ ਜੀ। ਮਾਨਯੋਗ ਐਸਐਸਪੀ ਸਾਹਿਬ ਅ, ਰੂਪਨਗਰ ਔਰ ਮਾਨਨੀਏ ਡੀਸੀ ਸਾਹਿਬ ਰੂਪਨਗਰ ਜੀ ਦੀਆਂ ਹਦਾਇਤਾਂ ਅਨੁਸਾਰ ਸ਼੍ਰੀ ਸਚਿਨ ਪਾਠਕ ਜੀ, ਐਸਡੀਐਮ ਸਾਹਿਬ ਅ, ਨੰਗਲ ਔਰ ਮੈਂ ਡੀਐਸਪੀ ਕੁਲਵੀਰ ਸਿੰਘ ਹਲਕਾ ਨੰਗਲ ਤੋਂ ਆਪ ਦੇ ਅਮਲੇ ਫੈਲੇ ਦੇ ਨਾਲ ਸਿਵਲ ਔਰ ਪੁਲਿਸ ਪ੍ਰਸ਼ਾਸਨ ਦੇ ਨਾਲ ਆਏ ਹਾਂ। ਕੁਝ ਕਿਸਾਨ ਵੀ ਸਾਡੇ ਨਾਲ ਖੜੇ ਨੇ ਪਰਲੇ ਪਾਸੇ ਵੀ, ਉਰੇ ਵੀ। ਇਹ ਬੇਲਾ ਧਿਆਨੀ ਪਿੰਡ ਆ ਔਰ ਜਿਹੜਾ ਪਾਣੀ ਦਾ ਪੱਧਰ ਆ, ਜਿਵੇਂ ਮਾਨਨੀਏ ਐਸਡੀਐਮ ਸਾਹਿਬ ਨੇ ਦੱਸਿਆ ਵੀ ਬਹੁਤ ਸੋਲਾਂ ਸੌ ਇਕਹੱਤਰ ਅ, ਦੀ ਜਿਹੜੀ ਹੈਗੀ ਆ ਖਤਰੇ ਦੇ ਕਾਫੀ ਨਿਸ਼ਾਨ ਤੋਂ ਕਾਫੀ ਥੱਲੇ ਆ। ਕਿਸੇ ਕਿਸਮ ਦੀ ਘਬਰਾਉਣ ਦੀ, ਡਰਨ ਦੀ, ਪੈਨਿਕ ਹੋਣ ਦੀ ਲੋੜ ਨਹੀਂ। ਆਪਾਂ ਹਰ ਪਲ ਚੌਵੀ ਆਰ ਸਿਵਲ ਔਰ ਪ੍ਰਸ਼ਾਸਨ ਜਿਹੜਾ ਹੈਗਾ, ਪੁਲਿਸ ਪ੍ਰਸ਼ਾਸਨ ਲੋਕਾਂ ਦੇ ਵਿੱਚ ਆ, ਗਰਾਊਂਡ ਤੇ ਆ, ਬਿਲਕੁਲ ਸ਼ਾਂਤੀ ਆ, ਕੋਈ ਖਤਰੇ ਵਾਲੀ ਗੱਲਬਾਤ ਨਹੀਂ। ਜੇ ਕਿਸੇ ਕਿਸਮ ਦੀ ਵੀ ਕਿਸੇ ਨੂੰ ਕੋਈ ਅ, ਆਉਂਦੀ ਆ, ਉਹ ਆਪਾਂ ਰੇਡੀਓ, ਗੁਰਦੁਆਰਾ ਸਾਹਿਬ, ਸਪੀਕਰਾਂ ਤੇ ਚੌਵੀ ਘੰਟੇ ਅਨਾਉਂਸ ਕਰਵਾ ਰਹੇ ਆ। ਕੋਈ ਗੱਲਬਾਤ ਹੋਏਗੀ, ਆਪਾਂ ਆਪ ਅਨਾਉਂਸ ਕਰਾਵਾਂਗੇ। ਘਬਰਾਉਣ ਦੀ ਕੋਈ ਲੋੜ ਨਹੀਂ। ਜੈ ਹਿੰਦ।